ਮੈਂ ਇਹ ਤੀਜੀ ਵਾਰ ਸੂਬਾ ਪ੍ਰਧਾਨ ਭਾਰਤੀ ਕਿਸਾਨ ਜੀ ਨੇ ਇੱਕਤਾ ਬੁਲਾਣਾ ਸਾਥੀਓ ਕਨ ਹੜਾ ਦੀ ਮਾਤ ਆਇਤ ਲੋਕਾਂ ਦੀ ਮਦਦ ਕਰਨ ਦੇ ਖਾਤਰ ਜਿਹੜੀ ਆਪਾਂ ਵੱਡੀ ਮੀਟਿੰਗ ਕੀਤੀ ਹੈ ਬਰਨਾਲੇ ਦੇ ਵਿੱਚ ਉਹ ਫੈਸਲਾ ਆਪਾਂ ਨੇ ਆਪ ਕਰਦਿਆ ਕਿ ਵੱਡੇ ਪੱਧਰ ਤੇ ਅੜਨਾ ਪੀੜਤ ਲੋਕਾਂ ਦੀ ਮਦਦ ਕਰੀ ਹਾਲੇ ਦੇ ਵਿੱਚ ਇੱਕ ਹੋਰ ਜੀ ਦੀ ਖਾਤਰ ਮੈਂ ਅੱਜ ਵੀਡੀਓ ਪਾ ਰਹੇ ਹਾਂ ਕਿਉਂਕਿ ਹਰਪ੍ਰੇਤਾਂ ਨੇ ਜਿਹੜੀਆਂ ਹਰਪ੍ਰੇਤਕ ਲੋਕਾਂ ਦੀਆਂ ਉਹਦੇ ਵਿੱਚ ਬਹੁਤ ਮੰਦੀਆਂ ਹਾਲਤਾਂ ਹੈ ਬਹੁਤ ਵੱਡਾ ਹਿੱਸਾ ਲੋਕਾਂ ਦਾ ਉਹ ਹੈ ਕਿਸਾਨਾਂ ਦਾ ਬੰਦੂਰਾਂ ਦਾ ਜਿਹੜੇ ਅਜੇ ਘਰਾਂ ਦੇ ਵਿੱਚ ਨਹੀਂ ਉਹਨਾਂ ਦੇ ਖਾਤਰ ਅਜੇ ਸਮਗਰੀ ਤੁਸੀਂ ਭੇਜ ਦਿਓ ਖਾਣ ਪੀਣ ਦੀ ਤਾਂ ਉਹਨਾਂ ਦਾ ਨੰਦਰ ਪਾਣੀ ਦਾ ਪ੍ਰਬੰਧ ਤਾਂ ਉਹਨਾਂ ਨੂੰ ਕੀਤਾ ਜਾ ਸਕਦਾ ਜਿਹੜੀ ਸਮਗਰੀ ਦੀ ਉਹਨਾਂ ਨੂੰ ਲੰਮੇ ਦਾ ਤੋਂ ਰੋੜ ਹੈ ਜਿਹਦੇ ਵਿੱਚ ਤੂੜੀ ਹੈ, ਚਾਰਾ ਹੈ, ਉਹਨਾਂ ਦੇ ਰਨਵਾਸ ਤੇ ਦਾਣੇ ਨੇ, ਉਹਨਾਂ ਦੇ ਪਸ਼ੂਆਂ ਨੂੰ ਮੀਡ ਹੈ, ਜਾਂ ਜਿਹੜੀਆਂ ਦਵਾਈਆਂ ਨੇ, ਕੱਪੜੇ ਨੇ, ਮੱਝੇ ਨੇ, ਜਿਹੜੀ ਇਹ ਮਦਦ ਹੈ। ਇਹ ਉਹਨਾਂ ਚਿਰ ਤੱਕ ਜਿਹੜੇ ਪਿੰਡ ਨੇ ਜਿਹੜੇ ਡੇਰੇ ਦੇ ਜਿੱਥੇ ਪਾਣੀ ਖੜਾ ਹੈ, ਜਿੱਥੇ ਹੁਣ ਰਾਹ ਨਹੀਂ, ਜਿੱਥੇ ਰਾਹਤ ਪਹੁੰਚ ਨਹੀਂ ਰਹੀ। ਉਹ ਜਿੰਨਾ ਚਿਰ ਤੱਕ ਉਹਨਾਂ ਢੇਰਿਆਂ ਨੂੰ ਉਹਨਾਂ ਪਿੰਡਾਂ ਨੂੰ ਸੜਕਾਂ ਨਹੀਂ ਬਣਦੀਆਂ ਰਾਹ ਨਹੀਂ ਬਣਦਾ ਉਹਨਾਂ ਚਿਰ ਰਾਹ ਤੋਂ ਉਹਨਾਂ ਕੋਲ ਜਾ ਨਹੀਂ ਸਕਦਾ ਇਹ ਉਕਰਾਉਂ ਇਹ ਕਰਕੇ ਲੰਗਰ ਪਾਣੀ ਦੀ ਮਦਦ ਜੇ ਪੀੜਤ ਕੈਂਪਾਂ ਵਿੱਚ ਲੋਕਾਂ ਨੇ ਨੂੰ ਮਦਦ ਕਰਨੀ ਹੈ ਉਹ ਜ਼ਰੂਰ ਲੈ ਕੇ ਜਾਓ ਤੁਸੀਂ ਪਰ ਇਹ ਲੰਮਾ ਚੱਲਣਾ ਹੈ ਇਹ ਪ੍ਰੋਸੈਸ ਮਹੀਨਾ ਡੇਢ ਮਹੀਨਾ ਚੱਲ ਸਕਦਾ ਹੈ ਇਸ ਕਰਕੇ ਇਹ ਵੀ ਤਿਆਰੀ ਰੱਖੋ ਕਿ ਸਾਰੇ ਪਿੰਡਾਂ ਦੇ ਵਿੱਚੋਂ ਤੂੜੀ ਚਾਰਾ ਪੱਠੇ ਦੇ ਰੂਪ ਦੇ ਵਿੱਚ ਦਾਣੇ ਦੇ ਰੂਪ ਦੇ ਵਿੱਚ ਫੀਡ ਦੇ ਰੂਪ ਦੇ ਵਿੱਚ ਕਣਕ ਕਪੜੇ ਮੰਜੀ ਵਗੈਰਾ ਜਿਹੇ ਹੀ ਜੀ ਮਦਦਤਾ ਜਿਹੜੀ ਆਪਾਂ ਨੂੰ ਲੰਮੇ ਦਾਤ ਤੋਂ ਲੋੜ ਹੈ ਕਿਉਂਕਿ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਚਰਾਂ ਦੇ ਵਿੱਚ ਉਹ ਨਹੀਂ ਘਰੋਂ ਬੇਕਾਰ ਹੋਏ ਰਿਹਾ ਉਹਨਾਂ ਦੀ ਮਦਦ ਕਰਨ ਵਾਸਤੇ ਆਪਾਂ ਨੂੰ ਪੂਰਾ ਯਤਨ ਲੈਣਾ ਚਾਹੀਦਾ ਹੈ ਤੇ ਜਿੱਤੇ ਬੰਦੀ ਦਾ ਫੈਸਲਾ ਹੈ ਵੀ ਤਲ ਮੰਨ ਤਨ ਨਾਲ ਜਿੰਨੀ ਸਾ ਤੋਂ ਮਤ ਹੋ ਸਕੇ ਸਾਰੇ ਪੰਜਾਬ ਦੇ ਲੋਕਾਂ ਕਰ ਨੂੰ ਕਹਿ ਰਹੇ ਤੁਸੀਂ ਦਾਇਨ ਦਾ ਤੇ ਜਾਓ ਘਰਾਂ ਦੇ ਵਿੱਚੋਂ ਇਹ ਇਕੱਠੀ ਕਰਕੇ ਦੂੜੀ ਵਗੈਰਾ ਲੈ ਕੇ ਇਕੱਠੀ ਕਰਕੇ ਉਧਰ ਨੂੰ ਬਚਾਉਣ ਲਈ ਖਾਤਰ ਬਲਮੇ ਦਾਤੋਂ ਚੈਰੀ ਕਰੋ ਦੂਜੀ ਗੱਲ ਇਹ ਐ ਵੀ ਜਿਹੜੀ ਮਦਦ ਦੀਆਂ ਸਾਨੂੰ ਫੋਨ ਆਉਂਦੇ ਨੇ ਸਾਥੀ ਫੋਨ ਕਰਦੇ ਨੇ ਵੀ ਅਸੀਂ ਇਹ ਹੱਟਪੀਟ ਦਾ ਦੀ ਮਦਦ ਕਰਨਾ ਚਾਹੁੰਦੇ ਆ ਤੇ ਸਾਨੂੰ ਕੋਈ ਥਾਂ ਨਹੀਂ ਮੈਂ ਕਿਹਨੂੰ ਕਹੀਏ ਆਸੀਂ ਨੇ ਸਾਥੀਆਂ ਨੂੰ ਇਨਰਤੀ ਕਰ ਗਿਆਂ ਵੀ ਜੇਕਰ ਕੋਈ ਹੜਪੀੜਤ ਲੋਕਾਂ ਦੀ ਮਦਦ ਕਰਨ ਵਾਸਤੇ ਸਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੈ ਉਹ ਦਾਸ਼ੀ ਦੇ ਰੂਪ ਚ ਕੋਈ ਨਾਮ ਦੀ ਦੇ ਰੂਪ ਤੇ ਦੇਣਾ ਚਾਹੁੰਦਾ ਉਹ ਇੰਦਰ ਸੰਸਤਾ ਦੇ ਨਾਲ ਸੰਪਰਕ ਕਰ ਸਕਦਾ ਤਾਂ ਕਿ ਉਸ ਮਦਦ ਨਾਲ ਉਹਨਾਂ ਦੇ ਵਿੱਚ ਦਵਾਈਆਂ ਮੁੱਟੀਆਂ ਦਾ ਜਿਹੜੀ ਖਰੀਦ ਬਾਜ਼ਾਰੋਂ ਖਰੀਦਣ ਵਾਲੀਆਂ ਚੀਜ਼ਾਂ ਦੇ ਹੋਣ ਜਾ ਕੇ ਉਧਰ ਮਦਦ ਦੇ ਰੂਪ ਚ ਕਿਸੇ ਹੋਰ ਸੰਸਥਾ ਦੀ ਮਦਦ ਨਾਲ ਉਹ ਟੈਂਪ ਦੇ ਵਿੱਚ ਉਹ ਅਸੀਂ ਉਹ ਮਦਦ ਕਰ ਸਕੀਏ ਅਸੀਂ ਸਾਰੇ ਉਹਨਾਂ ਲੋਕਾਂ ਨੂੰ ਬੇਨਤੀ ਕਰਦੇ ਆ ਜਿਹੜੇ ਹੜਪੀੜਤਾ ਦੀ ਮਦਦ ਕਰਨਾ ਚਾਹੁੰਦੇ ਨੇ ਉਹਨਾਂ ਦੇ ਐ ਭਰੋਸੇ ਨਹੀਂ ਕਹਿੰਦੇ ਬੰਦੇ ਉਹ ਸਾਡੇ ਨਾਲ ਸੰਪਰਕ ਕਰਨ ਉਹ ਧਨਦਾਰਸ਼ੀ ਦੇ ਰੂਪ ਦੇ ਵਿੱਚ ਕਿਸੇ ਹੋਰ ਰੂਪ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਉਹ ਮਦਦ ਕਰਨਾ ਚਾਹੁੰਦੇ ਨੇ ਉਹ ਸਾਡੇ ਨਾਲ ਰਾਬਤਾ ਕਰਨਾ ਤੇ ਅਸੀਂ ਅੱਜ ਕਰਾਂਗੇ ਪੰਜਾਬ ਦੇ ਲੋਕਾਂ ਚੋਂ ਜੀ ਜਿਵੇਂ ਹੁਣ ਤੁਸੀਂ ਵੱਡੀ ਪੰਦਰ ਤੇ ਬਹੁਤ ਮਦਦ ਵੰਡਣ ਜਾ ਰਹੇ ਹੋ ਸਾਥੀ ਵੀਡੀਓ ਪਾ ਰਹੇ ਨੇ ਕਿ ਮਦਦ ਉੱਥੇ ਨਹੀਂ ਪਹੁੰਚ ਰਹੀ ਜਿਹੜੇ ਪੀੜਤ ਲੋਕ ਕਿਉਂਕਿ ਉਹ ਲੋਕ ਨੇ ਉਹ ਵੱਡੀਆਂ ਸ਼ੜਕਾਂ ਤੋਂ ਬਹੁਤ ਦੂਰ ਨੇ ਡੇਰਾ ਚ ਬੈਠੇ ਨੇ ਰਾਵੀ ਦੇ ਖੱਡੇ ਦਾ ਏਰੀਆ ਇਧਰ ਫਾਜ਼ਿਲਕੇ ਦਾ ਏਰੀਆ ਤਰਨਤਾਰਨ ਦਾ ਏਰੀਆ ਜਿਨੇ ਇਹਨਾਂ ਲੋਕਾਂ ਨੂੰ ਉਧਰ ਜਿਹੜੇ ਬਿਆਸ ਦੀ ਮਾਰਕੀਟ ਆਏ ਹੋਏ ਪਠਾਨਕੋਟ ਤੇ ਪਿੰਡ ਨੇ ਜਦ ਇਹ ਮਾਦੀ ਦੇ ਵਿੱਚ ਕਾਫੀ ਵੱਡੀ ਪੱਧਰ ਤੇ ਹਜੇ ਡੇਰੇ ਨੇ ਜਿੱਥੇ ਕੋਈ ਬੰਦਾ ਪਿੰਡਾਂ ਵੀ ਨਹੀਂ ਪਹੁੰਚਿਆ ਜਿੱਥੇ ਉਹਨਾਂ ਨੂੰ ਹੈਲੀਕਾਪਟਰ ਨਾਲ ਹੀ ਉਹਨਾਂ ਦੇ ਘਰ ਵੀ ਲੈ ਕੇ ਆਏ ਨੇ ਤਾਂ ਜਿਹੜੀ ਰਾਹਤ ਸਮੱਗਰੀ ਅਸੀਂ ਉਹਨਾਂ ਨੂੰ ਦੇਣਾ ਚਾਹੁੰਦੇ ਆ ਉਹ ਸਾਂਭਣਗੇ ਤਾਂ ਤਾਂ ਇਹ ਨਾ ਕਿ ਘਰ-ਵਾਰ ਉਹਨਾਂ ਦੇ ਦਰਦ ਦੇ ਘਰ ਹੋਣਗੇ ਤਾਂ ਹੀ ਉਹ ਛੇਵੇਂ ਨੰਨਾ ਰਸਨਾ ਜਲਦੀ ਨੰਨਾ ਰਸਨਾ ਨੂੰ ਕੋਲ ਜਾਊਗਾ ਸਾਂਭ ਕੇ ਰੱਖਣ ਕਿੱਦੇ ਉਹਦੇ ਘਰ ਸੌਣਗੇ ਜਾਂ ਉਹਨਾਂ ਦੇ ਠੱਠੇ ਘਰ ਨੂੰ ਸਵਾਦ ਨਰਮਤ ਕਰਨ ਵਾਸਤੇ ਕੋਈ ਮਦਦ ਹੋਊਗੀ ਜਾਂ ਉਹਨਾਂ ਦੇ ਮਤਦੂ ਬਾਹਰ ਵੀਰ ਤੋਂ ਬਾਅਦ ਤੁਗ ਦਵਾਈਆਂ ਦਾ ਇੰਜਾਂ ਚੱਲ ਸਕਦਾ ਉਹਦੀ ਦਵਾਈਆਂ ਮੁੱਕੀਆਂ ਦੀ ਮਦਦ ਦਾ ਹੋਊਗਾ ਜਿਹੜੀ ਲੰਮੀ ਮਦਦ ਦੀ ਲੋੜ ਹੈ ਇਹ ਇਹ ਐ ਨਹੀਂ ਹੈ ਵੀ ਇਹ ਹੀ ਹੁਣ ਇਹ 2-4 ਦਿਨਾਂ ਦੀ ਖੇੜ ਹੈ ਹੁਣ ਕੋ ਹੜ ਪੀੜ ਤੋਂ ਨਹੀਂ ਬੱਤ ਤਾਲੀ ਗੱਲ ਚੱਲ ਰਹੀ ਹੈ ਤੇ ਪਿੱਛੋਂ ਜਾ ਕੇ ਇਹ ਇਹ ਦਮ ਕਬ ਜੇ ਛੋਡਾ ਇਹ ਲੰਮੇ ਦਾ ਨਾਲ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਮੇਰੀ ਬੇਤੀਆਂ ਸਾਰੇ ਮੇਰੀ ਭਾਰਤੀ ਦੇ ਸਾਜ ਨੇਤਾ ਹੋਰਾਹਾਂ ਦੀ ਆਗੂਆਂ ਨੂੰ ਸਾਰੇ ਨੂੰ ਬੇਰਤੀ ਆਪੰਜਾਬ ਦੇ ਲੋਕਾਂ ਨੂੰ ਵੀ ਲੰਮੇ ਦਾ ਤੋਂ ਸਾਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ ਕਿਉਂਕਿ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਜੋ ਮੌਕੇ ਨਾਲ ਜੁੜੀਆਂ ਹੋਈਆਂ ਨੇ ਉਹਨਾਂ ਨੇ ਵੀ ਇਸ ਮਦਦ ਦਾ ਕਰਨ ਦਾ ਜ਼ੋਰ ਨਾਲ ਮਦਦ ਕਰਨ ਦਾ ਫੈਸਲਾ ਲਿਆ ਤੇ ਲੰਮੇ ਦਾ ਤੋਂ ਮਦਦ ਕਰਨ ਦਾ ਫੈਸਲਾ ਕੀਤਾ ਛੋਟਾ ਬਹੁਤ ਬਹੁਤ